ਪਰਿਵਾਰਾਂ ਦੇ ਵੀ ਜਿਹੜੇ ਆਪਣੇ, ਵੇਖੋ, ਅਸੀਂ ਗਰੀਬ ਪਰਿਵਾਰ ਚੋਂ ਉੱਠੇ ਆ ਵੀ ਸਾਡੇ ਕੋ ਅਸੀਂ ਇੱਕ ਇਹੋ ਹੀ ਵੀ ਇੱਕ ਟਾਈਮ ਦੀ ਰੋਟੀ ਵੀ ਨਹੀਂ ਖਾ ਸਕਦੇ, ਤੇ ਮਹਾਰਾਜ ਦੀ ਏਡੀ ਕਿਰਪਾ ਵਾ ਵੀ ਇੱਦਾਂ ਪੰਜਾਬ ਚੋਂ ਨਿਕਲੇ ਤੇ ਜਾ ਕੇ ਕੰਪਨੀਆਂ 'ਚ ਕੰਮ ਕੀਤਾ। ਇਸ ਸਮੇਂ ਆਪਣੀ ਕੰਪਨੀ ਚੱਲਣ ਡਈ ਆ ਗੁਜਰਾਤ ਦੇ, ਆਲ ਇੰਡੀਆ ਕੰਮ ਵਾ। ਵੇਖੋ, ਉਹਦੇ ਵਿੱਚੋਂ ਆਪਣੀ ਕਿਰਤ ਦੇ ਵਿੱਚੋਂ ਕਮਾਈ ਕਰਕੇ ਤੇ ਆਪਣੇ ਜਿਹੜੇ ਜਿੰਨੇ ਗਰੀਬ ਪਰਿਵਾਰ ਵਾ ਤੇ ਉਹਨਾਂ ਨੂੰ ਅਸੀਂ
ਜੰਡਿਆਲਾ ਗੁਰੂ ਦੇ ਵਿੱਚ ਜਿੰਨੇ ਵੀ ਗਰੀਬ ਪਰਿਵਾਰ ਹੈ, ਉਹਨਾਂ ਦੀ ਸਾਰ ਲੈ ਕੇ, ਚਾਹੇ ਉਹਨਾਂ ਦੀਆਂ ਸਿਹਤ ਸਹੂਲਤਾਂ ਨੇ, ਚਾਹੇ ਉਹਨਾਂ ਦਾ ਆਪਣਾ ਬੱਚਿਆਂ ਦੀ ਵਿੱਦਿਆ ਦਾ ਵਾ, ਜਾਂ ਕਿਸੇ ਦੀ ਘਰ ਦੀ ਛੱਤ ਦਾ ਵਾ, ਜਾਂ ਕਿਸੇ ਗਰੀਬ ਬੱਚੇ ਦੀ ਵਿਆਹ ਸ਼ਾਦੀ ਦਾ ਵਾ, ਉਸ ਦੇ ਵਿੱਚ ਸਹਿਯੋਗ ਕਰਨ ਦਾ ਇਹਨਾਂ ਨੇ ਜਿਹੜਾ ਵਾ ਨਿਸ਼ਚਾ ਕੀਤਾ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਦੁਆਰਾ ਬਾਬਾ ਜੀਵਨ ਸਿੰਘ ਜੀ, ਪਿੰਡ ਰਸੂਲਪੁਰ ਸਿੰਘ ਸਭਾ, ਜਿਸ ਦੇ ਵਿੱਚ ਧੰਨ ਧੰਨ ਬਾਬਾ ਜੀਵਨ ਸਿੰਘ ਸਰਬ ਸਾਂਝੀ ਸੇਵਾ ਸੁਸਾਇਟੀ ਵੱਲੋਂ ਇੱਕ ਕੈਂਪ ਲਾਇਆ ਗਿਆ, ਜਿਸ ਦੇ ਵਿੱਚ ਸੁਸਾਇਟੀ ਵੱਲੋਂ ਕੀਤੇ ਜਾ ਰਹੇ ਜਿਹੜੇ ਸਮਾਜਿਕ ਕਾਰ ਕਾਰਜ ਨੇ, ਲੋਕ ਭਲਾਈ ਦੇ ਕਾਰਜ ਆ, ਉਹਨਾਂ ਬਾਰੇ ਸੰਗਤ ਨੂੰ ਜਾਣੂ ਕਰਵਾਇਆ ਗਿਆ, ਜਿਸ ਦੇ ਵਿੱਚ ਸਾਡੇ ਪ੍ਰਧਾਨ ਸਾਹਿਬ ਜੀ, ਜਿਨ੍ਹਾਂ ਦਾ ਬਹੁਤ ਸਹਿਯੋਗ ਰਿਹਾ, ਤੇ ਮੀਤ ਸੀਨੀਅਰ ਮੀਤ ਪ੍ਰਧਾਨ ਸਾਹਿਬ ਅਤੇ ਸੈਕਟਰੀ ਸਾਹਿਬ ਵੀ ਇੱਥੇ ਹੀ, ਸਾਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੱਧ ਤੋਂ ਵੱਧ ਸਹਿਯੋਗ ਕਰਾ ਕੇ ਜਿਹੜਾ ਪ੍ਰੋਗਰਾਮ ਸਫਲ ਕੀਤਾ, ਜਿਸ ਦੇ ਮੁੱਖ ਸੇਵਾਦਾਰ ਸੁਸਾਇਟੀ ਦੇ ਸਰਦਾਰ ਮਨਜੀਤ ਸਿੰਘ ਜੀ, ਸਰਦਾਰ ਮਨਜੀਤ ਸਿੰਘ ਜੀ ਜਾਮਨਗਰ ਵਾਲੇ, ਜਿਨ੍ਹਾਂ ਵੱਲੋਂ ਇਹ ਤਹੱਈਆ ਕੀਤਾ ਗਿਆ ਕਿ ਹਲਕਾ ਜੰਡਿਆਲਾ ਗੁਰੂ ਦੇ ਵਿੱਚ ਜਿੰਨੇ ਵੀ ਗਰੀਬ ਪਰਿਵਾਰ ਹੈ, ਉਹਨਾਂ ਦੀ ਸਾਰ ਲੈ ਕੇ, ਚਾਹੇ ਉਹਨਾਂ ਦੀਆਂ ਸਿਹਤ ਸਹੂਲਤਾਂ ਨੇ, ਚਾਹੇ ਉਹਨਾਂ ਦਾ ਆਪਣਾ ਬੱਚਿਆਂ ਦੀ ਵਿੱਦਿਆ ਦਾ ਵਾ, ਜਾਂ ਕਿਸੇ ਦੀ ਘਰ ਦੀ ਛੱਤ ਦਾ ਵਾ, ਜਾਂ ਕਿਸੇ ਗਰੀਬ ਬੱਚੇ ਦੀ ਵਿਆਹ ਸ਼ਾਦੀ ਦਾ ਵਾ, ਉਸ ਦੇ ਵਿੱਚ ਸਹਿਯੋਗ ਕਰਨ ਦਾ ਇਹਨਾਂ ਨੇ ਜਿਹੜਾ ਵਾ ਨਿਸ਼ਚਾ ਕੀਤਾ ਵਾ, ਉਹ ਇਹ ਮਕਸਦ ਲੈ ਕੇ ਤੁਰੇ ਨੇ। ਸੋ ਉਸ ਦੇ ਸਬੰਧ ਵਿੱਚ ਸੰਗਤ ਦਾ ਇਕੱਠ ਕੀਤਾ ਸੀ ਤੇ ਆਉਣ ਵਾਲੀਆਂ ਜਿਹੜੀਆਂ ਵਿਧਾਨ ਸਭਾ ਚੋਣਾਂ, ਉਹਨਾਂ ਦੇ ਬਾਰੇ ਵੀ ਸੰਗਤ ਨੂੰ ਜਾਗਰੂਕ ਕੀਤਾ ਵੀ ਇਹੋ ਜਿਹੇ ਉਮੀਦਵਾਰ ਚੁਣਨੇ ਚਾਹੀਦੇ ਆ, ਇਹੋ ਜਿਹੇ ਅਖਲਾਕ ਵਾਲੇ ਬੰਦੇ ਚੁਣਨੇ ਚਾਹੀਦੇ ਜਿਹੜੇ ਵੋਟਾਂ ਤੋਂ ਪਹਿਲਾਂ ਵੀ ਤੁਹਾਡੀ ਸਾਰ ਲੈਣ ਤੇ ਵੋਟਾਂ ਤੋਂ ਬਾਅਦਾਂ ਵੀ ਤੁਹਾਡੇ ਵਿੱਚ ਹੀ ਰਹਿਣ। ਅਤੇ ਇਹਨਾਂ ਦੀ ਜਿਹੜੀ ਇੱਛਾ ਵਾ, ਉਹ ਆਉਣ ਵਾਲੇ ਸਮੇਂ ਦੇ ਵਿੱਚ ਜੰਡਿਆਲਾ ਗੁਰੂ ਹਲਕੇ ਵਾਸਤੇ ਇੱਥੇ ਕੋਈ ਸ਼ਾਨਦਾਰ ਇੰਡਸਟਰੀ ਲਿਆਉਂਦੀ ਆ, ਕਿਉਂਕਿ ਸਰਕਾਰਾਂ ਦੇ ਲਾਰੇ ਲਾ ਦਿੰਦੀਆਂ, ਪਰ ਉਹ ਕਿਸੇ ਨੂੰ ਜੇ ਕਹਿਣ ਤੇ ਸਾਰਾ ਰੁਜ਼ਗਾਰ ਉਹ ਸਾਰੀ ਆਪਣਾ ਲੋਕਾਂ ਨੂੰ ਰੁਜ਼ਗਾਰ ਨਹੀਂ ਦੇ ਸਕਦੀਆਂ ਤੇ ਨਾ ਹੀ ਉਹਨਾਂ ਦਿੱਤਾ ਹੈ। ਇਸ ਕਰਕੇ ਇਹਨਾਂ ਨੇ ਸਰਕਾਰ ਵੱਲੋਂ ਵੀ ਜਿਹੜੀਆਂ ਨੌਕਰੀਆਂ ਦੀ ਹੋਊਗੀ, ਉਹਦੇ ਵਿੱਚ ਵੀ ਕਹਿੰਦੇ ਨੇ ਵੀ ਆਪਾਂ ਸਹਿਯੋਗ ਕਰਾਂਗੇ, ਪਰ ਇਹ ਆਪਣੇ ਤੌਰ ਤੇ ਇਹਨਾਂ ਵੱਲੋਂ ਜਿਹੜਾ, ਕਿਉਂਕਿ ਇਹਨਾਂ ਦਾ ਜਾਮਨਗਰ ਗੁਜਰਾਤ ਦੇ ਵਿੱਚ ਆਪਣਾ ਇੰਡਸਟਰੀ ਦਾ ਕਾਰੋਬਾਰ ਆ, ਆਪਣੇ ਕਾਰਖਾਨੇ, ਕੰਪਨੀਆਂ, ਇਹ ਇੱਥੇ ਇਹੋ ਜਿਹਾ ਮਾਹੌਲ ਪੈਦਾ ਕਰਨਗੇ, ਇੱਥੋਂ ਦੇ ਜਿਹੜੇ ਨੌਜਵਾਨ ਆਪਣਾ ਬੇਰੁਜ਼ਗਾਰ ਤੁਰੇ ਫਿਰਦੇ ਆ, ਜੋ ਨੌਜਵਾਨ ਭੈਣਾਂ ਵੀ ਅੱਜ, ਕਿਉਂਕਿ ਸਮਾਂ ਤੁਹਾਨੂੰ ਪਤਾ ਹੀ ਆ, ਦੋਵੇਂ ਦੋਵੇਂ ਘਰ ਦੇ ਜੀ ਆਪਣਾ ਕੰਮ ਕਰਨ ਤੇ ਫੇਰ ਹੀ ਗੁਜ਼ਾਰੇ ਹੋ ਰਹੇ, ਮਹਿੰਗਾਈ ਵੱਧ ਗਈ ਆ। ਤੇ ਆਪਣਾ ਅੱਜ ਅੱਜ ਦੀ ਨਾਰੀ ਚਾਹੁੰਦੀ ਵੀ ਆ, ਅੱਜ ਦਾ ਅੱਜ ਦੀ ਧੀ ਵੀ ਚਾਹੁੰਦੀ, ਅੱਜ ਦਾ ਪੁੱਤ ਵੀ ਚਾਹੁੰਦਾ ਵੀ ਮੈਨੂੰ ਮੈਂ ਆਪਣੇ ਪੈਰਾਂ ਸਿਰ ਹੋਣਾ ਤੇ ਮੈਂ ਆਪਣਾ ਕਾਰੋਬਾਰ ਕਰਾਂ, ਆਪਣੀ ਨੌਕਰੀ ਕਰਾਂ। ਸੋ ਪੰਜਾਬ ਦੇ ਵਿੱਚ ਇਹ ਜਿਹੜੀਆਂ ਆਪਣਾ ਘੱਟ ਨੇ, ਪੰਜਾਬ ਦੇ ਵਿੱਚ ਜਿਹੜੇ ਸਾਡੇ ਰਵਾਇਤੀ ਕੰਮ ਆ, ਉਹੋ ਹੀ ਆਪਾਂ ਕਰਦੇ ਆ, ਜਿੱਦਾਂ ਝੋਨਾ ਵਲਾ ਲਿਆ, ਝੋਨਾ ਵੱਢ ਲਿਆ, ਕਣਕ ਵੱਢ ਲਈ, ਇਹ ਤੋਂ ਬਾਅਦ ਜਾਂ ਸਬਜ਼ੀਆਂ ਤੋੜ ਲਈਆਂ, ਇਹ ਤੋਂ ਬਾਅਦ ਸਾਨੂੰ ਹੋਰ ਕੋਈ ਇੰਡਸਟਰੀ ਹੈ ਹੀ ਨਹੀਂ ਇੱਥੇ। ਇੱਥੇ ਕੋਈ ਇੰਡਸਟਰੀ ਨਹੀਂ ਜਿਹਦਾ ਕਰਕੇ ਸਾਨੂੰ ਕਾਰੋਬਾਰ ਨਹੀਂ ਮਿਲਦਾ। ਸੋ ਭਾਈ ਮਨਜੀਤ ਸਿੰਘ ਜੀ ਇੱਥੇ ਇੰਡਸਟਰੀ ਲੈ ਕੇ ਆਉਣਗੇ ਜੰਡਿਆਲੇ ਗੁਰੂ 'ਚ, ਇਹ ਸੰਗਤ ਨਾਲ ਵਾਅਦਾ ਕਰਦੇ ਆ। ਆਉਣ ਵਾਲੇ ਸਮੇਂ 'ਚ ਇਹਨਾਂ ਨੇ ਇਲੈਕਸ਼ਨ ਵੀ ਇੱਥੋਂ ਲੜਨੇ ਆ ਤੇ ਇਲੈਕਸ਼ਨ ਲੜ ਕੇ ਆਪਣਾ ਹਲਕੇ ਦੀ ਸੇਵਾ ਕਰਨ ਦਾ ਵੀ ਇਹ ਰੱਖਦੇ ਨੇ।
ਸੋ ਇਹਨਾਂ ਦਾ ਵੱਧ ਤੋਂ ਵੱਧ ਸਹਿਯੋਗ ਕੀਤਾ ਜਾਵੇ, ਇਹਨਾਂ ਤੇ ਵਿਸ਼ਵਾਸ ਕਰਕੇ ਇਹਨਾਂ ਦੇ ਨਾਲ ਤੁਰਿਆ ਜਾਵੇ ਤਾਂ ਜੋ ਆਉਣ ਵਾਲਾ ਸਮਾਂ ਜਿਹੜਾ ਵਾ ਉਹ ਚੰਗਾ ਵਧੀਆ ਹੋਵੇ।
ਮੇਰਾ ਨਾਮ ਮਨਜੀਤ ਸਿੰਘ ਜੀ।
ਅੱਜ ਇੱਥੇ ਇਕੱਠੇ ਹੋਏ, ਕੀ ਕਹਿਣਾ ਤੁਹਾਡਾ?
ਇਹ ਜੀ ਧੰਨ ਧੰਨ ਬਾਬਾ ਜੀਵਨ ਸਿੰਘ ਸਰਬ ਸਾਂਝੀ ਸੇਵਾ ਜੋ ਸੁਸਾਇਟੀ ਕਾਰਜ ਕਰ ਰਹੀ ਹੈ, ਜੋ ਸੁਸਾਇਟੀ ਕਾਰਜ ਕਰ ਰਹੀ ਹੈ, ਕਿੱਥੇ ਕਿੱਥੇ ਨਗਰੋ ਨਗਰੀ ਸੇਵਾਵਾਂ ਦੇ ਰਹੀ ਹੈ, ਉਹਦੇ ਵਿੱਚ ਦੇਖ ਰੇਖ ਜਿਹੜੇ ਗਰੀਬ ਪਰਿਵਾਰ ਵਾ ਉਹ ਸੁਸਾਇਟੀ ਉਹਨਾਂ ਦੀ ਆ ਕੇ ਸਾਰ ਲੈਣ ਡਈ ਆ। ਜਿਹੜੀਆਂ ਵਿਧਵਾ ਭੈਣਾਂ ਵਾ ਉਹਨਾਂ ਨੂੰ ਰਾਸ਼ਨ ਦੀ ਸਹਾਇਤਾ, ਜਿਹੜੇ ਕਈ ਪਰਿਵਾਰ ਇਹੋ ਜਿਹੇ ਜਿਨ੍ਹਾਂ ਦੇ ਬਰਸਾਤ ਦਾ ਮੌਸਮ ਚੱਲਣ ਡਿਆ, ਜਿਨ੍ਹਾਂ ਦੇ ਬਾਲੇ ਟੁੱਟ ਗਏ ਆ, ਤੇ ਉਹ ਵੇਖ ਕੇ ਘਰੋਂ ਘਰੀ ਜਾ ਕੇ ਤੇ ਜਿਨ੍ਹਾਂ ਭੈਣਾਂ ਦੇ ਬਾਲੇ ਟੁੱਟ ਗਏ ਆ ਉਹਨਾਂ ਦੇ ਨਵੇਂ ਬਾਲੇ ਪਾਉਣ ਦੀ ਸੁਸਾਇਟੀ ਕੰਮ ਕਰਨ ਡਈ ਆ। ਹੋਰ ਵੀ ਕੰਮ ਕਈ ਆ ਸੁਸਾਇਟੀ ਦੇ, ਜਿੱਦਾਂ ਕਿਸੇ ਦੇ ਕੋਈ ਵੀਰ ਜਾਂ ਭੈਣ ਜਾਂ ਬਿਮਾਰ ਹੋ ਗਿਆ ਵਾ, ਉਹਨੂੰ ਵੀ ਮਾਲੀ ਸਹਾਇਤਾ ਵੀ ਦਿੰਦੀ ਆ ਵੀ ਆਪਣਾ ਇਲਾਜ ਕਰ ਸਕੇ।
ਲੱਗਦਾ ਹੈ ਕਿ ਸਰਕਾਰਾਂ ਤੋਂ ਉੱਪਰ ਉੱਠ ਕੇ ਤੁਸੀਂ ਜਿਹੜਾ ਕੰਮ ਕਰ ਰਹੇ ਹੋ?
ਮਤਲਬ ਜੋ ਸਰਕਾਰਾਂ ਦਾ ਤੇ ਚਲੋ ਸਰਕਾਰਾਂ ਕਈ ਆਉਂਦੀਆਂ ਕਈ ਜਾਣ ਡੀਆਂ, ਪਰ ਸੁਸਾਇਟੀ ਆਪਣੇ ਕਾਰਜ ਕਰਨ ਡਈ ਆ, ਇਹਨੂੰ ਕੋਈ ਸਰਕਾਰ ਨਾਲ ਲੈਣਾ ਦੇਣਾ ਨਹੀਂ। ਵੇਖੋ ਆਪ ਸਾਡੇ ਗਰੀਬ ਪਰਿਵਾਰ ਵਾ, ਅਸੀਂ ਗਰੀਬ ਪਰਿਵਾਰ 'ਚ ਉੱਠੇ ਆ, ਸਾਡੇ ਵੀ ਬਹੁਤ ਝੋਨੇ ਲਾਏ, ਕਣਕਾਂ ਵੱਢੀਆਂ, ਪਰ ਗਰੀਬੀ ਵੇਖ ਕੇ ਆਪਣੇ ਜੇ ਮਹਾਰਾਜ ਨੇ ਸਾਨੂੰ ਦਿੱਤਾ ਗੁਜਰਾਤ ਦੇ ਵਿੱਚ ਬਿਜ਼ਨਸ, ਆਪਣਾ ਬਿਜ਼ਨਸ ਆਪਣੇ ਦਹਾਂ ਨੌਂ ਦੀ ਕਿਰਤ ਕਮਾਈ ਚੋਂ ਕੱਢ ਕੇ ਆਪਣਾ ਦਸਵੰਧ ਕੱਢ ਕੇ ਆਪਣੇ ਗਰੀਬ ਪਰਿਵਾਰਾਂ ਦੀ ਸੇਵਾ ਕਰਨ ਡਏ ਆ।
ਕੀ ਲੱਗਦਾ ਹੈ ਕਿ ਜਿਹੜੇ ਅ, ਗਰੀਬ ਪਰਿਵਾਰਾਂ ਦੀ, ਜਿਵੇਂ ਦਲਿਤ ਸਮਾਜ ਦੀ ਤੁਸੀਂ ਗੱਲ ਕਰਦੇ ਹੋ, ਇਹਨਾਂ ਨੂੰ ਹੱਕ ਜਿਹੜੇ ਲੋਕਾਂ ਵੱਲੋਂ ਜਿਹੜੇ ਅ, ਸਰਕਾਰਾਂ ਵੱਲੋਂ ਜਿਹੜੇ ਮਿਲਦੇ ਨੇ, ਇਹਨਾਂ ਦੇ ਹੱਕ ਜਿਹੜੇ ਖਾਦੇ ਜਾਂਦੇ ਨੇ, ਕੀ ਲੱਗਦਾ?
ਮਹਾਰਾਜ ਵੇਖੋ ਇਹ ਤੇ ਇਹਨਾਂ ਨੂੰ ਕਣਕ ਪਹਿਲਾਂ ਵੇਖੋ ਜ਼ਿਆਦਾ ਤਾਂ ਕੋਈ ਆਈਡੀਆ ਨਹੀਂ, ਇਹਨਾਂ ਨੂੰ ਕਣਕ ਕਾਫੀ ਪਹਿਲਾਂ ਮਿਲਦੀ ਸੀ ਤੇ ਹੁਣ ਕਹਿਣ ਡੇ ਵੀ ਇਹਨਾਂ ਨੂੰ ਪੰਜ ਕਿਲੋ ਕਣਕ ਮਿਲਦੀ ਆ। ਤੇ ਵੇਖੋ ਕਿੱਥੇ ਚੰਗੀਆਂ ਸਰਕਾਰਾਂ ਹੈਗੀਆਂ ਉੱਥੇ ਜ਼ਿਆਦਾ ਕੋਈ ਵੀ ਵੇਖ ਲਓ, ਗੁਜਰਾਤ ਦੀ ਤੁਹਾਨੂੰ ਗੱਲ ਦੱਸਦੇ ਹਾਂ, ਉੱਥੇ ਚੌਲ ਵੀ ਮਿਲਦੇ, ਦਾਲ ਵੀ ਮਿਲਦੇ, ਕਣਕ ਵੀ ਮਿਲਦੀ ਆ, ਤੇ ਉੱਥੇ ਵੇਖੋ ਤਿੰਨ ਚੀਜ਼ਾਂ ਮਿਲਦੀਆਂ, ਇੱਥੇ ਪੰਜ ਕਿਲੋ ਕਣਕ ਹੀ ਮਿਲਦੀ ਆ।
ਤੁਹਾਡੀ ਤੁਹਾਡੀ ਜਿਹੜੀ ਆ ਸੁਸਾਇਟੀ ਹੈਗੀ, ਇਹਦੇ ਮੁੱਖ ਏਜੰਡਾ ਕੀ ਹੈਗਾ?
ਵੇਖੋ ਜੀ, ਜਿਹੜੀ ਸੁਸਾਇਟੀ ਇਹ ਗਰੀਬ ਪਰਿਵਾਰਾਂ ਦੇ ਵੀ ਜਿਹੜੇ ਆਪਣੇ ਵੇਖੋ ਅਸੀਂ ਗਰੀਬ ਪਰਿਵਾਰ ਚੋਂ ਉੱਠੇ ਆ ਵੀ ਹਾਂ ਦੇਖੋ ਅਸੀਂ ਇੱਕ ਇਹੋ ਹੀ ਵੀ ਇੱਕ ਟਾਈਮ ਦੀ ਰੋਟੀ ਵੀ ਨਹੀਂ ਖਾ ਸਕਦੇ, ਤੇ ਮਹਾਰਾਜ ਦੀ ਏਡੀ ਕਿਰਪਾ ਵਾ ਵੀ ਇੱਦਾਂ ਪੰਜਾਬ ਚੋਂ ਨਿਕਲੇ ਤੇ ਜਾ ਕੇ ਕੰਪਨੀਆਂ 'ਚ ਕੰਮ ਕੀਤਾ, ਇਸ ਸਮੇਂ ਆਪਣੀ ਕੰਪਨੀ ਚੱਲਣ ਡਈ ਆ ਗੁਜਰਾਤ ਦੇ ਆਲ ਇੰਡੀਆ ਕੰਮ ਵਾ। ਵੇਖੋ ਉਹਦੇ ਵਿੱਚੋਂ ਆਪਣੀ ਕਿਰਤ ਦੇ ਵਿੱਚੋਂ ਕਮਾਈ ਕਰਕੇ ਤੇ ਆਪਣੇ ਜਿਹੜੇ ਜਿੰਨੇ ਗਰੀਬ ਪਰਿਵਾਰ ਵਾ ਤੇ ਉਹਨਾਂ ਨੂੰ ਅਸੀਂ ਸੇਵਾ ਦਿੰਦੇ ਆ, ਜਿਹੜੀਆਂ ਭੈਣਾਂ ਖਾਸ ਕਰਕੇ ਵਿਧਵਾ ਭੈਣਾਂ, ਕਿਸੇ ਦੀ ਵੀ ਸਾਰੇ ਜਿਹੜਾ ਵੀ ਜਿੱਦਾਂ ਦਾ ਵੀ ਕੋਈ ਬੰਦਾ ਹੋਵੇ ਉਹਨਾਂ ਦੀ ਸਾਰ ਲੈਂਦੇ।
ਸੁਸਾਇਟੀ ਦਾ ਜਿਹੜਾ ਕੰਮ ਹੈ ਕਦੋਂ ਤੋਂ ਚੱਲ ਰਿਹਾ ਹੈ?
ਮਹਾਰਾਜ ਸੁਸਾਇਟੀ ਦਾ ਕੰਮ ਦੋ ਕੁ ਸਾਲ ਹੋ ਗਏ ਆ ਮਹਾਰਾਜ ਚੱਲਦੇ।
ਅ, ਜਿਵੇਂ ਬਾਬਾ ਮੇਜਰ ਸਿੰਘ ਸੋਢੀ ਜੀ ਹੋਣਾ ਨੇ ਦੱਸਿਆ ਕਿ ਦੋ ਹਜ਼ਾਰ ਸਤਾਈ ਇਲੈਕਸ਼ਨ ਵਿੱਚ ਤੁਹਾਡਾ ਜਿਹੜਾ ਉਹ ਰੁਝਾਨ ਹੈ ਕਿ ਤੁਸੀਂ ਜਿਹੜਾ ਇਲੈਕਸ਼ਨ ਦੇ ਵਿੱਚ ਉਤਰੋਗੇ, ਕੀ ਲੱਗਦਾ ਹੈ ਕਿ ਤੁਸੀਂ ਇਲੈਕਸ਼ਨ ਦੇ ਕਿਸੇ ਪਾਰਟੀ ਵੱਲੋਂ ਉਤਰੋਗੇ ਕਿਵੇਂ?
ਮਹਾਰਾਜ ਹਾਲੇ ਕੋਈ ਪਾਰਟੀ ਤੇ ਡਿਸਾਈਡ ਨਹੀਂ, ਜਿਹੜੀ ਪਾਰਟੀ ਆਊਗੀ ਉਹਨਾਂ ਨਾਲ ਚੱਲਾਂਗੇ, ਹਾਲੇ ਤੱਕ ਕੋਈ ਪਾਰਟੀ ਡਿਸਾਈਡ ਨਹੀਂ ਕੀਤੀ। ਵੇਖੋ ਸਾਡੇ ਚਲੋ ਪਾਰਟੀ ਦਾ ਨਾਂ ਤੇ ਨਹੀਂ ਕਰਦੇ, ਪਰ ਸਾਡੇ ਤੇ ਗੁਜਰਾਤ ਦੇ ਵਿੱਚ ਕੰਮ ਕਰਨ ਦੇ ਜਿੱਥੇ ਚੰਗੀ ਕੋਈ ਪਾਰਟੀ ਹੈ ਤੇ ਚੰਗੀ ਦਾ ਹੀ ਨਾਂ ਲਾਵਾਂਗੇ। ਸਾਡੇ ਗੁਜਰਾਤ ਦੇ ਵਿੱਚ ਤੇ ਬੀਜੇਪੀ ਪਾਰਟੀ ਆ।
ਤੇ ਉਹ ਤੋਂ ਬਾਅਦ ਚ ਚੰਗੀ ਸਰਕਾਰ ਵਾ ਤੇ ਚਲੋ ਚੰਗੀ ਸਰਕਾਰ ਚੰਗੀ ਸਰਕਾਰ ਆਊ ਤੇ ਸਾਡੇ ਹਾਲਾਤ ਜਿਹੜੇ ਉਹ ਚੰਗੇ ਹੋ ਜਾਣਗੇ। ਬਾਕੀ ਸਰਕਾਰਾਂ ਦੇ ਆਉਂਦੀਆਂ ਜਾਂਦੀਆਂ।